ਤੇ ਅਸੀਂ ਇੱਕ ਫਿਲਮ ਬਣਾਈ ਹੈ ਬੀਬੀ ਰਜਨੀ, ਪਿੰਕੀ ਧਾਲੀਵਾਲ ਜੀ, ਅਮਰ ਆਡੀਓ ਦੇ ਬੈਨਰ ਹੇਠ। ਓਨਲੀ ਧਾਰਮਿਕ ਫਿਲਮ ਹੈ, ਪਰਿਵਾਰਕ ਫਿਲਮ ਹੈ। ਬੀਬੀ ਰਜਨੀ ਦੇ ਇਤਿਹਾਸ ਤੋਂ ਅਸੀਂ ਤੇ ਅਸੀਂ ਇੱਕ ਫਿਲਮ ਬਣਾਈ ਹੈ ਬੀਬੀ ਰਜਨੀ, ਪਿੰਕੀ ਧਾਲੀਵਾਲ ਜੀ, ਅਮਰ ਆਡੀਓ ਦੇ ਬੈਨਰ ਹੇਠ। ਓਨਲੀ ਧਾਰਮਿਕ ਫਿਲਮ ਹੈ, ਪਰਿਵਾਰਕ ਫਿਲਮ ਹੈ। ਬੀਬੀ ਰਜਨੀ ਦੇ ਇਤਿਹਾਸ ਤੋਂ ਅਸੀਂ ਸਾਰੇ ਜਾਣੂ ਹਾਂ। ਬੀਬੀ ਰਜਨੀ ਦੀਆਂ ਕਹਾਣੀਆਂ ਅਸੀਂ ਦਾਦੀਆਂ ਨਾਨੀਆਂ ਕੋਲੋਂ ਸੁਣਦੇ ਆਏ ਹਾਂ, ਪਰ ਹੁਣ ਦੇ ਬੱਚਿਆਂ ਨੂੰ ਨਾ ਉਹ ਕਹਾਣੀਆਂ ਸੁਣਾਈ ਜਾਂਦੀਆਂ, ਨਾ ਉਹ ਬਾਤਾਂ ਸੁਣਦੇ ਨੇ, ਨਾ ਹੀ ਉਹ ਇੰਨਾ ਪੜ੍ਹਦੇ ਨੇ, ਓਨਲੀ ਸੋਸ਼ਲ ਮੀਡੀਆ ਤੇ ਨਿਰਭਰ ਨੇ। ਤੇ ਸੋ ਇਹ ਇਤਿਹਾਸਕ ਫਿਲਮ, ਇਹ ਪਰਿਵਾਰਕ ਫਿਲਮ ਅਸੀਂ ਗਰਾਊਂਡ ਲੈਵਲ ਤੇ ਇਹਦੀ ਪ੍ਰਮੋਸ਼ਨ ਕਰਦੇ ਹਾਂ ਤੇ ਅੱਜ ਇੱਥੇ ਪਹੁੰਚੇ ਹਾਂ। ਤੇ ਅਸੀਂ ਅਪੀਲ ਕਰਦੇ ਹਾਂ ਵੀ ਇਹ ਫਿਲਮ ਹਰ ਪਰਿਵਾਰ ਨੂੰ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਵੇਖਣੀ ਚਾਹੀਦੀ ਹੈ, ਤਾਂ ਜੋ ਸਾਡੇ ਬੱਚੇ ਸਾਡੇ ਵਿਰਸੇ ਤੋਂ, ਸਾਡੇ ਇਤਿਹਾਸ ਤੋਂ, ਸਾਡੀਆਂ ਵਿਰਾਸਤਾਂ ਤੋਂ ਜਾਣੂ ਹੋ ਸਕਣ।
ਇਹਦੀ ਸ਼ੂਟਿੰਗ ਸਰ ਕਿੱਥੇ ਕਿੱਥੇ ਫਿਰ ਕੀਤੀ ਗਈ ਜੀ?
ਇਹਦੀ ਸ਼ੂਟਿੰਗ ਕਈ ਜਗ੍ਹਾ ਤੇ ਕੀਤੀ ਗਈ ਜੀ, ਸਤਲੁਜ ਦਰਿਆ ਤੇ, ਨਾਰਾਇਣਗੜ੍ਹ ਹਿਮਾਚਲ ਦੇ ਵਿੱਚ, ਸੌਰੀ, ਹਰਿਆਣੇ ਦੇ ਵਿੱਚ ਤੇ ਹੋਰ ਵੀ ਕਈ ਵੱਖ-ਵੱਖ ਜਗ੍ਹਾ ਤੇ। ਇਹਦੀ ਜਿਹੜੀ ਸਟਾਰ ਕਾਸਟ ਹੈ, ਜਿਵੇਂ ਯੋਗਰਾਜ ਸਿੰਘ ਜੀ ਤੇ ਗੁਰਪ੍ਰੀਤ ਘੁੱਗੀ, ਰੂਪੀ ਗਿੱਲ, BN Sharma, ਤੇ ਬਹੁਤ ਵੱਡੇ ਬਜਟ ਦੀ ਫਿਲਮ ਹੈ। ਤੇ ਇਸ ਤਰ੍ਹਾਂ ਦੀਆਂ ਫਿਲਮਾਂ ਘੱਟ ਬਣਦੀਆਂ ਨੇ, ਕੋਈ ਰਿਸਕ ਨਹੀਂ ਲੈਂਦਾ ਅੱਜ ਕੱਲ੍ਹ ਇਤਿਹਾਸ ਨੂੰ ਪਰਦੇ ਤੇ ਵਿਖਾਉਣ ਦਾ।
ਜਿਵੇਂ ਬੀਬੀ ਰਜਨੀ ਦਾ ਸਬੰਧ ਪੱਟੀ ਸ਼ਹਿਰ ਦੇ ਨਾਲ ਮੰਨਿਆ ਜਾਂਦਾ, ਪੱਟੀ ਸ਼ਹਿਰ 'ਚ ਵੀ ਇਹਦੀ ਸ਼ੂਟਿੰਗ ਕੀਤੀ ਗਈ ਹੈ?
ਜੀ, ਪੱਟੀ ਸ਼ਹਿਰ 'ਚ ਵੀ ਸ਼ੂਟਿੰਗ ਕੀਤੀ ਗਈ। ਪੱਟੀ ਸ਼ਹਿਰ ਦੇ ਵਿੱਚ ਇਹਦੀ ਪ੍ਰਮੋਸ਼ਨ ਵੀ ਕੀਤੀ ਗਈ। ਕੱਲ੍ਹ ਅਸੀਂ ਬੀਬੀ ਰਜਨੀ ਦੇ ਸਕੂਲ ਜਾ ਕੇ ਆਏ ਹਾਂ, ਉਹਨਾਂ ਜਗ੍ਹਾ ਤੇ ਜਾ ਕੇ ਆਏ ਹਾਂ ਜਿੱਥੇ ਜਿੱਥੇ ਉਹਨਾਂ ਦਾ ਸੰਬੰਧ ਸੀ। ਤੇ ਇਸ ਫਿਲਮ ਬਾਰੇ ਪੱਟੀ ਸ਼ਹਿਰ ਦੇ ਵਿੱਚ ਇੱਕ ਬਹੁਤ ਵੱਡਾ ਅਸੀਂ ਮਤਲਬ ਇਵੈਂਟ ਕਰ ਰਹੇ ਹਾਂ ਇਸ ਫਿਲਮ ਦੇ ਬਾਰੇ ਦੇ ਵਿੱਚ ਥੋੜ੍ਹੇ ਦਿਨਾਂ ਦੇ ਵਿੱਚ।
ਕੁਛ ਜਿਹੜੇ ਕਹਿੰਦੇ ਆ ਵੀ ਜਿਹੜਾ ਬੀਬੀ ਰਜਨੀ ਦਾ ਕੋਈ ਇਤਿਹਾਸ ਨਹੀਂ ਹੈਗਾ, ਵੈਸੇ ਹੀ ਮਤਲਬ ਇੱਕ ਇਹਨੂੰ ਬਣਾਇਆ ਗਿਆ ਵਾ। ਤੁਹਾਨੂੰ ਵੀ ਲੱਗਦਾ ਕਿ ਵਾਕਈ ਇਹਦਾ ਕੋਈ ਇਤਿਹਾਸ ਹੈਗਾ ਜਾਂ ਜਿਹੜੀ ਦਿਖਾਏ ਕਿਤੇ ਦੱਸੋ ਜੀ?
ਨਹੀਂ ਜੀ, ਪੱਟੀ ਸ਼ਹਿਰ ਕੋਈ ਬਾਹਰ ਨਹੀਂ ਹੈਗਾ, ਪੰਜਾਬ ਦੇ ਵਿੱਚ ਹੈ, ਕੋਲੇ ਹੀ ਆਪਣੇ। ਤੁਸੀਂ ਜਾ ਕੇ ਉੱਥੇ ਵੇਖੋ, ਘਰ ਘਰ ਦੇ ਵਿੱਚ ਉਹਦਾ ਇਤਿਹਾਸ ਹੈ। ਦੁਨੀ ਚੰਦ ਦੇ ਵਾਰਸ ਜਿਹੜੇ ਉਹਨਾਂ ਦੇ ਭਤੀਜੇ ਜਾਂ ਸੱਤਵੀਂ ਅੱਠਵੀਂ ਪੀੜ੍ਹੀ ਤੱਕ, ਉਹ ਵੀ ਸਾਨੂੰ ਕੱਲ੍ਹ ਮਿਲੇ। ਉਹਨਾਂ ਨੇ ਦੱਸਿਆ ਹਜੇ ਉਹਨਾਂ ਦਾ ਉੱਥੇ ਆਵੇਸ਼ ਮੌਜੂਦ ਨੇ, ਨਿਸ਼ਾਨ ਮੌਜੂਦ ਨੇ ਪੱਟੀ ਸ਼ਹਿਰ ਦੇ ਵਿੱਚ।
ਕਿੱਥੋਂ ਸਰ ਇਹ ਆਈਡੀਆ ਆਇਆ ਫਿਰ ਵੀ ਇਹ ਬਣਾਉਣ ਦੀ, ਫਿਰ?
ਫਿਲਮ ਜੀ ਦੇਖੋ, ਕਿਉਂਕਿ ਅਸੀਂ ਅੱਜ ਕੱਲ੍ਹ ਜੋ ਫਿਲਮਾਂ ਦੇਖਦੇ ਹਾਂ, ਹੈ ਨਾ, ਜੋ ਵਿਸ਼ੇ ਅਸੀਂ ਵੇਖਦੇ ਹਾਂ, ਅਸੀਂ ਸੋਚਦੇ ਹਾਂ ਵੀ ਬੱਚੇ ਆਉਣ ਵਾਲੇ ਸਮੇਂ 'ਚ ਤਾਂ ਬੱਚੇ ਬਿਲਕੁਲ ਹੀ ਭੁੱਲ ਜਾਣਗੇ ਸਾਡੇ ਇਤਿਹਾਸ ਨੂੰ, ਸਾਡੀ ਵਿਰਾਸਤ ਨੂੰ, ਤੇ ਕਿਸੇ ਨੂੰ ਕਿਸੇ ਨੂੰ ਤਾਂ ਇਹ ਪਹਿਲ ਕਰਨੀ ਪਵੇਗੀ।
ਹੋਰ ਵੀ ਸਰ ਕੋਈ ਹੈਗਾ ਗਾਂਹ ਇਸ ਤੋਂ ਬਾਅਦ ਕੋਈ, ਬੀਬੀ ਰਜਨੀ ਤੋਂ ਬਾਅਦ ਕੋਈ?
ਦੇਖੋ ਜੀ, ਹਜੇ ਤੱਕ ਸੋਚਦੇ ਤਾਂ ਅਸੀਂ ਹੈ, ਪਰ ਜੇ ਇਹਨੂੰ ਪੰਜਾਬੀ ਹੁੰਗਾਰਾ ਦੇਣਗੇ ਤਾਂ ਫਿਰ ਅਸੀਂ ਬਣਾਉਂਦੇ ਰਵਾਂਗੇ।
ਧੰਨਵਾਦ।
ਮੈਂ ਅਮਰਜੀਤ ਸਿੰਘ, Managing Director, Guru Nanak Scan and Diagnostic Centre, ਸਾਹਮਣੇ ਸਿਵਲ ਹਸਪੀਟਲ ਤਰਨਤਾਰਨ। ਅੱਜ ਮੇਰੇ ਸੈਂਟਰ ਦੇ ਵਿਖੇ ਬੀਬੀ ਰਜਨੀ ਜੀ ਫਿਲਮ ਦੀ ਟੀਮ ਨੇ ਸ਼ਿਰਕਤ ਕੀਤੀ ਹੈ। ਮੈਂ ਇਹਨਾਂ ਨੂੰ ਜੀ ਆਇਆਂ ਨੂੰ ਆਖਦਾ ਹਾਂ। ਇਹ ਫਿਲਮ ਬਹੁਤ ਹੀ ਧਾਰਮਿਕ ਫਿਲਮ ਹੈ, ਕਾਗੋ ਹੰਸ ਕਰੇ। ਸੋ ਮੈਂ ਆਪ ਸਭ ਨੂੰ ਬੇਨਤੀ ਕਰਦਾ ਹਾਂ, ਇਸ ਧਾਰਮਿਕ ਫਿਲਮ ਨੂੰ, ਇਸ ਇਤਿਹਾਸਕ ਫਿਲਮ ਨੂੰ ਆਪਣੇ ਬੱਚਿਆਂ ਨੂੰ ਜ਼ਰੂਰ ਵਿਖਾਓ, ਤਾਂ ਜੋ ਆਪਣੇ ਬੱਚੇ ਇਤਿਹਾਸ ਦੇ ਨਾਲ ਜੁੜੇ ਰਹਿਣ। ਇਹੋ ਜਿਹੀਆਂ ਫਿਲਮਾਂ ਹੋਰ ਵੀ ਬਣਨੀਆਂ ਚਾਹੀਦੀਆਂ ਹਨ, ਤਾਂ ਜੋ ਅਸੀਂ ਆਪਣੇ ਇਤਿਹਾਸ ਨੂੰ ਭੁੱਲ ਨਾ ਜਾਈਏ। ਸੋ ਮੈਂ ਆਪ ਸਭ ਨੂੰ ਅਪੀਲ ਕਰਦਾ ਹਾਂ ਵੀ ਇਸ ਬਹੁਤ ਹੀ ਵਧੀਆ ਫਿਲਮ ਨੂੰ ਜ਼ਰੂਰ ਵੇਖਿਆ ਜਾਵੇ। ਧੰਨਵਾਦ।